ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਸਵੇਰੇ ਸਵੇਰੇ ਬਣਾਉਣ ਲੱਗੇ ਹਾਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਸਬਜ਼ੀ ਬਣਾਉਣ ਦੇ ਵਾਸਤੇ ਆਪਾਂ ਰੱਖ ਲਈ ਕੜਾਈ। ਕੜਾਈ ਦੇ ਵਿੱਚ ਪਾਇਆ ਆਪਾਂ ਇੱਕ ਕੜਛੀ ਤੇਲ। ਤੇਲ ਨੂੰ ਆਪਾਂ ਹੁਣ ਕਰਾਂਗੇ ਚੰਗੀ ਤਰ੍ਹਾਂ ਗਰਮ। ਜਿੰਨੀ ਦੇਰ 'ਚ ਆਪਣਾ ਤੇਲ ਗਰਮ ਹੁੰਦਾ, ਉਨੀ ਦੇਰ ਦੇ ਵਿੱਚ ਆਪਾਂ ਜਿਹੜੇ ਸਬਜ਼ੀਆਂ ਕੱਟ ਕੇ ਰੱਖੀਆਂ ਸੀ, ਉਹ ਸਾਈਡ ਤੋਂ ਆਪਾਂ ਇਕੱਠੀਆਂ ਕਰ ਲਈਆਂ। ਤੇ ਹੁਣ ਆਪਾਂ ਪਾ ਲਿਆ, ਆਪਾਂ ਤੇਲ ਗਰਮ ਹੋਣ ਦੇ ਨਾਲ ਨਾਲ ਹੀ ਪਾਈ ਆਪਾਂ ਹਿੰਗ। ਹਿੰਗ ਤੋਂ ਬਾਅਦ ਪਾਇਆ ਆਪਾਂ ਜੀਰਾ। ਜੀਰੇ ਨੂੰ ਆਪਾਂ ਕਲਕਾ ਲਿਆ, ਹਿੰਗ ਵੀ ਕਲਕ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਕਿ ਮੈਂ ਸਾਈਡ ਤੇ ਕੱਟ ਕੇ ਰੱਖੇ ਹੋਏ ਸੀ ਆਲੂ। ਸਬਜ਼ੀਆਂ ਮੈਂ ਸਾਰੀਆਂ ਪਹਿਲਾਂ ਹੀ ਕੱਟ ਲਈਆਂ ਸੀ, ਮਸਾਲੇ ਵੀ ਸਾਰੇ ਪਹਿਲਾਂ ਹੀ ਕੱਟ ਲਏ ਸੀਗੇ ਤੇ ਆਲੂ ਆਪਾਂ ਇੱਕੋ ਹੀ ਸਾਈਜ਼ ਦੇ ਵਿੱਚ ਕੱਟੇ ਨੇਗੇ। ਦੋ ਵੱਡੇ ਆਲੂ ਲਏ ਆ ਮੈਂ ਇੱਥੇ ਤੇ ਇਹਨਾਂ ਨੂੰ ਆਪਾਂ ਇੱਕੋ ਸਾਈਜ਼ ਦੇ ਵਿੱਚ ਕਰ ਲਿਆ। ਇਹਨਾਂ ਨੂੰ ਹੁਣ ਆਪਾਂ ਸ਼ੈਲੋ ਫਰਾਈ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਾਂਗੇ ਕੜਾਈ ਦੇ ਵਿੱਚੋਂ। ਤੇ ਸ਼ੈਲੋ ਫਰਾਈ ਕਰਦੇ ਵਕਤ ਆਪਾਂ 1 ਮਿੰਟ ਤੱਕ ਐਸੇ ਤਰ੍ਹਾਂ ਆਪਾਂ ਸਟੀਮ ਦੇ ਵਿੱਚ ਰੱਖਤੇ ਸੀ। ਤੇ ਹੁਣ ਇਹਨਾਂ ਨੇ ਆਪਣਾ ਸਾਰਾ ਤੇਲ ਹੈ ਜਿਹੜਾ ਛੱਡਤਾ ਹੈਗਾ ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਕੜਾਈ ਤੋਂ ਬਾਹਰ ਇੱਕ ਪਲੇਟ ਦੇ ਵਿੱਚ ਅਲੱਗ। ਤੇ ਇੱਧਰ ਆਪਾਂ ਸਾਰੇ ਮਸਾਲੇ ਦੇਖੋ ਕੱਟ ਕੇ ਰੱਖ ਰੱਖੇ, ਸ਼ਿਮਲਾ ਮਿਰਚ ਵੀ ਕੱਟ ਕੇ ਰੱਖ ਰੱਖੀ ਹੈ। ਦੋ ਸ਼ਿਮਲਾ ਮਿਰਚ ਲਈਆਂ ਨੇ, ਇੱਕ ਵੱਡਾ ਪਿਆਜ਼ ਹੈ ਜਿਹੜਾ ਮੈਂ ਕੱਟਿਆ ਹੈਗਾ ਤੇ ਇੱਕ ਟਮਾਟਰ, ਛੋਟਾ ਪੀਸ ਅਦਰਕ ਦਾ ਤੇ ਪੰਜ ਛੇ ਕਲੀਆਂ ਲਸਣ ਦੀਆਂ ਤੇ ਦੋ ਲਈਆਂ ਸੀ ਆਪਾਂ ਹਰੀਆਂ ਨਾਲ ਮਿਰਚਾਂ। ਤੇ ਦੇਖੋ, ਮੈਂ ਆਲੂ ਹੈ ਜਿਹੜੇ ਉਹ ਸਾਰੇ ਇੱਕ ਪਲੇਟ ਦੇ ਵਿੱਚ ਕੱਢ ਰਹੀ ਹਾਂ। ਜਿਹੜੇ ਇਹ ਆਲੂ ਆਪਣੇ ਇੱਕਦਮ ਵਧੀਆ ਹੋ ਚੁੱਕੇ ਨੇ, ਥੋੜ੍ਹੇ ਥੋੜ੍ਹੇ ਨਰਮ ਜਿਹੇ ਹੋ ਗਏ ਨੇਗੇ। ਤੇ ਜਿਹੜਾ ਜੀਰਾ ਦੇਖੋ ਕਿੰਨਾ ਵਧੀਆ ਲੱਗੀ ਜਾਂਦਾ ਆਲੂਆਂ ਦੇ ਨਾਲ ਹੀ। ਤੇ ਜਿਹੜਾ ਉਸ ਤੋਂ ਬਾਅਦ ਆਇਲ ਸੀ ਜਿਹੜਾ ਬਚਿਆ ਆਪਣੇ ਕੋਲੇ, ਉਹਦੇ ਵਿੱਚ ਆਪਾਂ ਹੁਣ ਪਾ ਲਿਆ ਪਿਆਜ਼। ਪਿਆਜ਼ ਨੂੰ ਆਪਾਂ 1-2 ਮਿੰਟ ਭੁੰਨਾਂਗੇ ਤੇ ਨਾਲ ਹੀ ਆਪਾਂ ਰੱਖ ਲਈਆਂ ਦੋ ਹਰੀਆਂ ਮਿਰਚਾਂ ਵਿੱਚ ਹੀ, ਇਹਨਾਂ ਨੂੰ ਫਰਾਈ ਕਰ ਲਾਂਗੇ। ਪਿਆਜ਼ ਜਦੋਂ ਹੀ ਫਰਾਈ ਹੁੰਦਾ, ਉਸ ਤੋਂ ਬਾਅਦ ਆਪਾਂ ਪਾਵਾਂਗੇ ਅਦਰਕ। ਦੇਖੋ, ਤੇਲ ਆਪਣਾ ਇੱਕਦਮ ਗਰਮ ਸੀ, ਨਾਲ ਦੀ ਨਾਲ ਪਿਆਜ਼ ਜਿਹੜਾ ਫਰਾਈ ਹੋਣਾ ਸ਼ੁਰੂ ਹੋ ਗਿਆ। ਤੇ ਇਹ ਆਪਾਂ ਇੱਥੇ ਸਾਰਾ ਸਲੋ ਫਲੇਮ ਦੇ ਉੱਤੇ ਹੀ ਪਕਾ ਰਹੇ ਹਾਂਗੇ, ਜ਼ਿਆਦਾ ਹੀਟ ਦੇ ਉੱਪਰ ਨਹੀਂ ਆਪਾਂ ਬਣਾ ਰਹੇ। ਉਸ ਤੋਂ ਬਾਅਦ ਹੁਣ ਆਪਾਂ ਪਾਤੀ ਅਦਰਕ, ਇਹਨੂੰ ਵੀ ਆਪਾਂ 1 ਮਿੰਟ ਤੱਕ ਐਸੇ ਤਰ੍ਹਾਂ ਹੀ ਭੁੰਨਾਂਗੇ। ਮਸਾਲਿਆਂ ਦਾ ਭੁੰਨਿਆ ਜਾਣਾ ਬਹੁਤ ਜ਼ਰੂਰੀ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਪਾਈ ਲਸਣ। ਜਿਵੇਂ ਜਿਵੇਂ ਆਪਾਂ ਮਸਾਲੇ ਭੁੰਨਦੇ ਗਏ, ਉਵੇਂ ਉਵੇਂ ਖੁਸ਼ਬੂਆਂ ਆਉਂਦੀਆਂ ਗਈਆਂ। ਸਬਜ਼ੀ ਇਹ ਜਿਹੜੀ ਬਹੁਤ ਹੀ ਜਲਦੀ ਆਸਾਨੀ ਨਾਲ ਬਣ ਜਾਂਦੀ ਹੈ। ਤੇ ਹੁਣ ਆਪਾਂ ਪਾਤਾ ਇੱਕ ਟਮਾਟਰ। 10-15 ਮਿੰਟਾਂ ਦੇ ਵਿੱਚ ਹੀ ਆਪਣੀ ਸਬਜ਼ੀ ਹੈ ਜਿਹੜੀ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਂਦੀ ਹੈਗੀ। ਕੱਟਣ ਤੇ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤੇ ਇਹ ਆਪਣੀ ਮਤਲਬ ਅੱਜ ਆਪਾਂ ਲੰਚ ਦੇ ਵਾਸਤੇ ਬਣਾ ਰਹੇ ਹੈਗੇ, ਲੰਚ ਟਾਈਮ ਦੇ ਵਿੱਚ ਬਣਾਵਾਂਗੇ ਤੇ ਖਾਵਾਂਗੇ।
ਤੇ ਹੁਣ ਆਪਾਂ ਜਿਹੜਾ ਇੱਥੇ ਟਮਾਟਰ ਹੈ ਥੋੜ੍ਹਾ ਜਿਹਾ ਬਰੀਕ ਨਾਲੋਂ ਵੱਡਾ ਰੱਖਿਆ ਸੀਗਾ। ਇਹਦੇ ਵਿੱਚ ਸ਼ਿਮਲਾ ਮਿਰਚ ਦੇ ਵਿੱਚ ਥੋੜ੍ਹੇ ਜਿਹੇ ਵੱਡੇ ਵੱਡੇ ਟਮਾਟਰ ਜੇ ਦਿਖਦੇ ਸੋਹਣੇ ਲੱਗਦੇ ਨੇਗੇ ਤੇ ਟੇਸਟ ਵੀ ਆਉਂਦਾ ਹੈਗਾ। ਤੇ ਜਿਵੇਂ ਜਿਵੇਂ ਆਪਣਾ ਇਹ ਮਸਾਲਾ ਬਣਦਾ ਗਿਆ, ਉਵੇਂ ਉਵੇਂ ਆਪਾਂ ਉਸੇ ਵਾਰੀ ਵਾਰੀ ਸਿਰ ਆਪਾਂ ਇਹਦੇ ਵਿੱਚ ਸਮਾਨ ਆਪਾਂ ਪਾਉਂਦੇ ਗਏ। ਹੁਣ ਆਪਾਂ ਪਾਵਾਂਗੇ ਸੁੱਕੇ ਮਸਾਲੇ। ਇਹਦੇ ਵਿੱਚ ਆਪਾਂ ਪਾਇਆ 1 ਚਮਚ ਨਮਕ ਤੇ ਅੱਧਾ ਚਮਚ ਲਾਲ ਮਿਰਚ, ਥੋੜ੍ਹੀ ਜਿਹੀ ਆਪਾਂ ਪਾਈ ਹੈ ਦੇਗੀ ਮਿਰਚ ਤੇ 1 ਚਮਚ ਪਾਇਆ ਆਪਾਂ ਹਲਦੀ ਦਾ ਤੇ ਅੱਧਾ ਚਮਚ ਪਾਇਆ ਆਪਾਂ ਜੀਰਾ ਪਾਊਡਰ, ਅੱਧਾ ਚਮਚੀ ਆਪਾਂ ਪਾ ਲਿਆ ਧਨੀਆ ਪਾਊਡਰ। ਇਹਨੂੰ ਸਾਰੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰਾਂਗੇ ਫਰਾਈ, ਜਿੰਨੀ ਦੇਰ ਇਹ ਕਲਰ ਨਹੀਂ ਛੱਡ ਦੇਣਗੇ। ਮਸਾਲਿਆਂ ਦਾ ਫਰਾਈ ਹੋਣਾ ਜ਼ਰੂਰੀ ਹੁੰਦਾ ਹੈਗਾ ਚੰਗੀ ਤਰ੍ਹਾਂ। ਜਿੰਨੀ ਦੇਰ ਇਹ ਪੱਕ ਨਹੀਂ ਜਾਂਦੇ, ਉਨੀ ਦੇਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਪਾਣੀ ਦੀ ਆਪਾਂ ਬਿਲਕੁਲ ਵੀ ਵਰਤੋਂ ਨਹੀਂ ਕਰਨੀ ਗੀ ਇਸ ਸਬਜ਼ੀ ਦੇ ਵਿੱਚ। ਜਦੋਂ ਆਪਾਂ ਸਟੀਮ ਦੇ ਵਿੱਚ ਰੱਖਦੇ ਹਾਂ ਤਾਂ ਸਬਜ਼ੀ ਆਪਣੇ ਆਪ ਹੀ ਮਤਲਬ ਉਹਦਾ ਪਾਣੀ ਹੈ ਜਿਹੜਾ ਛੱਡ ਦਿੰਦੀ ਹੈਗੀ। ਮਸਾਲੇ ਹੁਣ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ, ਬਣ ਚੁੱਕੇ ਨੇ, ਇਹਨੇ ਆਪਣਾ ਸਾਰਾ ਕਲਰ ਛੱਡਤਾ। ਜਿਹੜੇ ਟਮਾਟਰ ਹੈ ਇਹ ਆਪਾਂ ਇਸੇ ਤਰ੍ਹਾਂ ਖੜਵੇਂ ਵੀ ਰੱਖਾਂਗੇ। ਹੁਣ ਜਿਹੜੇ ਆਪਾਂ ਆਲੂ ਸ਼ੈਲੋ ਫਰਾਈ ਕਰਕੇ ਰੱਖੇ ਹੋਏ ਸੀ ਸਾਈਡ ਤੇ, ਇਹਨਾਂ ਨੂੰ ਆਪਾਂ ਵਿੱਚ ਮਿਕਸ ਕਰ ਦਾਂਗੇ ਮਸਾਲਿਆਂ ਦੇ। ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਮਿਕਸ ਕਰਕੇ 1-2 ਮਿੰਟ ਇਸ ਤਰ੍ਹਾਂ ਹਿਲਾ ਕੇ ਫਿਰ ਇਹਨੂੰ ਆਪਾਂ ਕਵਰ ਕਰਕੇ ਛੱਡ ਦਾਂਗੇ, ਤਾਂ ਕਿ ਜਿਹੜੇ ਸਟੀਮ ਦੇ ਵਿੱਚ ਜਿਹੜੇ ਵੀ ਮਸਾਲੇ ਆ ਇਹਦੇ ਵਿੱਚ ਰਚ ਮਿਚ ਜਾਣ ਆਲੂਆਂ ਦੇ ਵਿੱਚ। ਇਹ ਜੇ ਆਪਾਂ ਨੂੰ ਕਾਹਲੀ ਵੀ ਹੋਵੇ ਤਾਂ ਇਹ ਸਬਜ਼ੀ ਆਪਾਂ ਬਣਾ ਲਈਏ ਤਾਂ ਆਪਣੀ ਮਿੰਟੋ ਮਿੰਟੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬੜੀ ਹੀ ਜਲਦੀ ਆਸਾਨੀ ਨਾਲ ਤਿਆਰ ਹੋ ਕੇ ਤੇ ਆਪਣੇ ਖਾਣ ਲਈ ਇਹ ਰੈਡੀ ਹੋ ਜਾਂਦੀ ਹੈ। ਤੇ ਹੁਣ ਉਹ ਤੋਂ ਬਾਅਦ ਆਪਾਂ ਜਿਹੜੇ ਮਸਾਲੇ ਦੇ ਵਿੱਚ ਆਲੂ ਮਿਕਸ ਕਰੇ ਸੀ, ਇਹਨੂੰ ਆਪਾਂ ਸਟੀਮ ਦੇ ਵਿੱਚ ਰੱਖਤਾ। 2 ਮਿੰਟ ਬਾਅਦ ਆਪਾਂ ਢੱਕਣ ਚੱਕ ਕੇ ਦੇਖਿਆ ਤਾਂ ਆਪਣੇ ਆਲੂ ਹੈ ਜਿਹੜੇ ਸਬਜ਼ੀ ਦੇ ਵਿੱਚ ਮਸਾਲਿਆਂ ਦੇ ਵਿੱਚ ਕਾਫੀ ਪੱਕ ਚੁੱਕੇ ਸੀ। ਦੇਖੋ, ਆਲੂਆਂ ਨੇ ਆਪਣਾ ਹੀ ਰਸਾ ਜਿਹਾ ਛੱਡਤਾ, ਪਾਣੀ ਜਿਹਾ ਛੱਡਤਾ। ਹੁਣ ਆਪਾਂ ਇੱਥੇ ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਐਡ ਕੀਤਾ। ਤੇ ਹੁਣ ਆਪਾਂ ਇੱਥੇ ਸ਼ਿਮਲਾ ਮਿਰਚਾਂ ਇਹਦੇ ਵਿੱਚ ਐਡ ਕਰ ਦਾਂਗੇ ਆਲੂਆਂ ਦੇ ਵਿੱਚ। ਸ਼ਿਮਲਾ ਮਿਰਚਾਂ ਹੁੰਦੀਆਂ ਜਿਹੜੀਆਂ ਬੜੀ ਜਲਦੀ ਪੱਕ ਜਾਂਦੀਆਂ ਨੇ, ਇਸ ਕਰਕੇ ਆਪਾਂ ਸਾਰਿਆਂ ਤੋਂ ਲਾਸਟ ਦੇ ਉੱਤੇ ਆਪਾਂ ਸ਼ਿਮਲਾ ਮਿਰਚ ਜਿਹੜੀ ਐਡ ਕਰਨੀ ਹੈਗੀ। ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਹੈਗਾ, ਸਾਰੀ ਸਬਜ਼ੀ ਦੇ ਵਿੱਚ ਇਹਦੀ ਕੋਟਿੰਗ ਜੀ ਕਰ ਦੇਣੀ ਹੈ ਸ਼ਿਮਲਾ ਮਿਰਚ ਦੀ। ਜਦੋਂ ਸਾਰੀ ਸਬਜ਼ੀ ਦੀ ਕੋਟਿੰਗ ਸ਼ਿਮਲਾ ਮਿਰਚ ਦੇ ਉੱਪਰ ਹੋ ਜਾਏਗੀ, ਉਦੋਂ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਕੇ ਫਿਰ ਛੱਡ ਦਾਂਗੇ 2 ਮਿੰਟ ਲਈ। ਤੇ ਦੇਖੋ, ਆਪਣੀ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆਇਆ। ਹਲੇ ਇਹਨੇ ਸਬਜ਼ੀ ਨੇ ਪੱਕਣਾ, ਬਣ ਕੇ ਹੋਣਾ ਤਿਆਰ ਚੰਗੀ ਤਰ੍ਹਾਂ। ਹਲੇ ਲੱਗਣਗੇ 2-3 ਮਿੰਟ ਤੇ ਉਸ ਤੋਂ ਬਾਅਦ ਦੇਖੋ ਆਪਣੀ ਸਬਜ਼ੀ ਹੈ ਜਿਹੜੀ ਇਹ ਖਾਣ ਲਈ ਤਿਆਰ ਹੋ ਜਾਣੀ ਹੈਗੀ। ਹੁਣ ਸਬਜ਼ੀ ਐਵੇਂ ਇੱਕਦਮ ਰਚ ਮਿਚ ਚੁੱਕੀ ਹੈ ਤੇ ਇੱਥੇ ਮੈਂ ਕਵਰ ਕਰਕੇ ਇਹਨੂੰ ਸਬਜ਼ੀ ਨੂੰ 2-3 ਮਿੰਟ ਐਸੇ ਤਰ੍ਹਾਂ ਹੀ ਪਕਾਵਾਂਗੀ। ਉਸ ਤੋਂ ਬਾਅਦ ਜਿਹੜਾ ਕਿ ਆਪਾਂ ਚੱਕ ਕੇ ਦੇਖਾਂਗੇ ਢੱਕਣ, ਆਪਣੀ ਸਬਜ਼ੀ ਕਿੰਨੀ ਕੁ ਬਣ ਚੁੱਕੀ ਹੈਗੀ।
ਤੇ ਮੈਂ ਸਲੋ ਸਪੀਡ ਦੇ ਉੱਤੇ ਛੱਡ ਦੇਣੀ ਹੈ ਬਣਨ ਦੇ ਲਈ। ਦੇਖੋ, ਇਹਨੂੰ ਬਿਲਕੁਲ ਲੋ ਸਪੀਡ ਦੇ ਉੱਪਰ ਕਰ ਦੇਣਾ ਹੈਗਾ ਤਾਂ ਕਿ ਜਿਹੜੇ ਸਲੋ ਸਪੀਡ ਦੇ ਉੱਤੇ ਬੜੀ ਹੀ ਵਧੀਆ ਤੇ ਟੇਸਟੀ ਟੇਸਟੀ ਸਬਜ਼ੀ ਬਣ ਕੇ ਆਵੇ। ਜਿਹੜੀ ਆਪਾਂ ਸਬਜ਼ੀ ਫੁੱਲ ਸਪੀਡ ਦੇ ਉੱਪਰ ਪਕਾ ਲੈਂਦੇ ਹਾਂ, ਉਹ ਸਬਜ਼ੀ ਦਾ ਉਨਾ ਵਧੀਆ ਟੇਸਟ ਨਹੀਂ ਬਣਦਾ ਜਿੰਨਾ ਕਿ ਆਪਾਂ ਲੋ ਸਪੀਡ 'ਤੇ ਬਣਾ ਕੇ ਟੇਸਟ ਵਧੀਆ ਆਪਾਂ ਸਬਜ਼ੀ ਦਾ ਲੈ ਲੈਂਦੇ ਹਾਂ। ਦੇਖੋ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। Shimla mirch ਵੀ ਬਹੁਤ ਹੀ ਵਧੀਆ ਬਣੀ ਹੈ, ਵਿੱਚ ਪੱਕ ਚੁੱਕੀ ਹੈਗੀ। ਆਲੂ ਤਾਂ ਆਪਣੇ ਪਹਿਲਾਂ ਹੀ ਆਪਾਂ ਸ਼ੈਲੋ ਫਰਾਈ ਕਰਕੇ ਅੱਧੇ ਪਕਾ ਲਏ ਸੀਗੇ। ਤੇ ਹੁਣ ਦੇਖੋ, ਆਪਣੀ ਸਬਜ਼ੀ ਬਣ ਕੇ ਬਿਲਕੁਲ ਪਰਫੈਕਟ ਤਿਆਰ ਹੈ। ਸਬਜ਼ੀ ਨੂੰ ਹੁਣ ਆਪਾਂ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਉਹ ਆਪਣੀ ਮਰਜ਼ੀ ਹੈ। ਉਹ ਤੋਂ ਬਾਅਦ ਆਪਾਂ ਪਾਇਆ ਇਹਦੇ ਉੱਪਰ ਧਨੀਆ। ਧਨੀਆ ਪਾ ਕੇ ਟੇਸਟ ਇਹਦਾ ਜਿਹੜਾ ਹੋਰ ਵੀ ਵਧੀਆ ਬਣ ਜਾਣਾ ਹੈਗਾ। ਇੱਕ ਪਲੇਟ ਲਈ, ਪਲੇਟ ਦੇ ਵਿੱਚ ਹੁਣ ਆਪਾਂ ਸਾਰੀ ਸਬਜ਼ੀ ਕੱਢ ਲੈਣੀ ਹੈ। ਜੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਘਿਓ ਜਾਂ ਮੱਖਣ ਕੁਛ ਵੀ ਪਾ ਸਕਦੇ ਹੋ, ਪਰ ਆਪਾਂ ਇੱਥੇ ਕੁਛ ਵੀ ਨਹੀਂ ਪਾਉਂਦੇ ਗੇ। ਆਪਾਂ ਸਿਰਫ ਧਨੀਏ ਨਾਲ ਹੀ ਇਸ ਨੂੰ ਸਬਜ਼ੀ ਨੂੰ ਡੈਕੋਰੇਟ ਕੀਤਾ। ਆਪਣਾ ਆਪਣਾ ਟੇਸਟ ਹੁੰਦਾ, ਆਪਾਂ ਕਿਸ ਤਰ੍ਹਾਂ ਦਾ ਟੇਸਟ ਬਣਾ ਕੇ ਖਾਣਾ ਚਾਹੁੰਦੇ ਹਾਂ। ਘਿਓ ਨਾਲ ਟੇਸਟ ਅਲੱਗ ਹੋ ਜਾਂਦਾ, ਮੱਖਣ ਨਾਲ ਥੋੜ੍ਹਾ ਜਿਹਾ ਹੋਰ ਅਲੱਗ ਹੋ ਜਾਂਦਾ। ਟੇਸਟ ਦੋਨੇ ਹੀ ਵਧੀਆ ਦਿੰਦੇ ਆ। ਤੁਸੀਂ ਵੀ ਜਿਵੇਂ ਤੁਹਾਡਾ ਮਨ ਹੋਵੇ ਉੱਦਾਂ ਪਾ ਕੇ ਖਾ ਸਕਦੇ ਹੋ। ਇਹਨੂੰ ਆਪਾਂ ਲੰਚ ਦੇ ਵਿੱਚ ਵੀ ਖਾ ਸਕਦੇ ਹਾਂ, ਡਿਨਰ ਦੇ ਵਿੱਚ ਵੀ, ਬ੍ਰੇਕਫਾਸਟ ਦੇ ਵਿੱਚ ਵੀ। ਬਾਕੀ ਬੱਚਿਆਂ ਨੂੰ ਸਕੂਲ ਦੇ ਲਈ ਲਿਜਾਣ ਲਈ ਬੜੀ ਈਜ਼ੀ ਰਹਿੰਦੀ ਹੈਗੀ। ਟਿਫਨ ਦੇ ਵਿੱਚ ਪੈਕ ਕਰਕੇ ਆਪਾਂ ਦੇ ਸਕਦੇ ਹਾਂ। ਸਾਡੇ ਮੰਮੀ ਪਾਪਾ ਵੀ ਇੱਦਾਂ ਹੀ ਸਾਨੂੰ ਟਿਫਨ ਦੇ ਵਿੱਚ ਪੈਕ ਕਰਕੇ ਦਿੰਦੇ ਹੁੰਦੇ ਸੀ। ਬਾਕੀ ਜੇ ਅੱਜ ਦੀ ਵੀਡੀਓ, ਅੱਜ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।